ਇਹ ਅੱਜ ਕੀ ਪੱਗ ਵਧੀਆ ਵੱਜੀ?
ਮੈਂ ਅੱਜ ਥੋੜ੍ਹੀ ਜਿਹੀ ਪੱਗ ਜਿਹੜੀ ਠੀਕ ਵੱਜੀ ਪਹਿਲਾਂ ਨਾਲੋਂ। ਜਿਹੜੀ ਪਿਛਲੀ ਨੀਲੀ ਬੰਨ੍ਹੀ ਮੈਂ, ਉਹ ਤੇ ਵੱਜੀ ਨਹੀਂ, ਉਹਦਾ ਲੜ ਨਹੀਂ ਪੂਰਾ ਆਣ ਡਿਆ ਜੀ। ਇੱਕ ਵਾਰੀ ਪੂਰਾ ਆ ਗਿਆ, ਫਿਰ ਉਹ ਜ਼ਿਆਦਾ ਹੀ ਲੜ ਆ ਗਿਆ, ਫਿਰ ਉਹ ਇੱਥੇ ਤੱਕ ਜਾਣ ਡਈ ਲੜ।
ਹੌਲੀ ਹੌਲੀ।
ਮੈਂ ਕਿੱਦਾਂ
ਤੇ ਬੱਸ ਦੌੜੀ ਜਾਂਦੀ ਤੇ ਤੂੰ ਵੀ ਬੱਸ ਦੇ ਨਾਲ ਹੀ ਦੌੜੀ ਜਾਣੀ। ਆਏ ਹਾਏ ਹਾਏ ਹਾਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਹਰ ਵਾਰ ਦੀ ਤਰ੍ਹਾਂ ਗੱਡੀ 'ਚ ਬਹਿ ਕੇ ਵਲੌਗ ਸ਼ੁਰੂ ਹੋਇਆ।
ਸਾਰੇ ਵਲੌਗ ਸਾਡੇ ਗੱਡੀ 'ਚ ਬਹਿ ਕੇ ਸ਼ੁਰੂ ਹੁੰਦੇ ਆ ਤਕਰੀਬਨ।
ਬਾਕੀ ਅੱਜ ਵਰੁਣ ਫਿਰ ਕਿੰਨੀ ਵਾਰ ਪੱਗ ਲਾਹੀ ਤੇ ਕਿੰਨੀ ਵਾਰ ਢਾਹੀ?
ਅੱਜ ਲਾਹੀ ਮੈਂ ਇੱਕ, ਦੋ।
ਦੋ ਵਾਰੀ। ਜਦੋਂ ਕਿਤੇ ਜਾਣਾ ਹੋਵੇ ਨਾ, ਉਦੋਂ ਇਹਨੇ ਇਸ ਤਰ੍ਹਾਂ ਕਰਨਾ ਹੈ। ਜਦੋਂ ਨਹੀਂ ਕਿਤੇ ਜਾਣਾ, ਉਦੋਂ ਮਿੰਟ ਨਹੀਂ ਲਾਉਂਦਾ, ਪੱਗ ਝੱਟ ਬੰਨ੍ਹ ਲੈਂਦਾ। ਕਦੀ ਕਦੀ ਪਤਾ ਨਹੀਂ ਇਹਨੂੰ ਕੀ ਹੁੰਦਾ ਆ।
ਲੜ ਨਹੀਂ ਪੂਰਾ ਆਇਆ ਸੀ, ਉਹ ਬਸ ਇੰਨੀ ਕੁ ਗੱਲ ਹੁੰਦੀ ਹੈ ਕਿ ਕਈ ਵਾਰੀ ਲੜ ਪੂਰਾ ਨਹੀਂ ਆਉਂਦਾ, ਪਤਾ ਨਹੀਂ ਕੀ। ਅੱਗੇ ਪਿੱਛੇ ਬੜਾ ਵਧੀਆ ਆ ਜਾਂਦਾ। ਮੈਨੂੰ ਲੱਗਦਾ ਪੱਗ ਛੋਟੀ ਆ ਵਾਲੀ, ਤਿੰਨ ਪੱਗਾਂ ਵਾ। ਇੱਕ ਆਹ ਵਾਲੀ ਨੀਲੀ ਆ, ਇੱਕ ਇਹ ਤੋਂ ਛੋਟੀ ਆ, ਤੇ ਇੱਕ ਮੇਰੀ ਉੱਥੇ ਪਈ ਆ।
ਹੁਣ ਜਿਹੜੀਆਂ ਛੋਟੀਆਂ ਵਰੁਣ ਸਾਵਲ ਨੂੰ ਦੇ ਦੇਣਾ, ਸਾਵਲ ਕੱਢ ਲਿਆ ਆਪਣੀ।
ਇਹ ਬੰਨ੍ਹ ਲੂਗਾ।
ਨਹੀਂ, ਮਤਲਬ ਬੰਨ੍ਹਣੀ ਆ, ਤੂੰ ਵੀ ਅੱਠਵੀਂ 'ਚ ਸਿੱਖ ਲਈ ਸੀ ਪੱਗ ਤੇ ਇਹ ਨਹੀਂ ਸਿੱਖੂਗਾ? ਲਾਸਟ ਤੱਕ ਸਿੱਖ, ਅੱਠਵੀਂ ਦੀਆਂ ਛੁੱਟੀਆਂ ਜਦੋਂ ਪੇਪਰ ਹੋਈ ਨਾ, ਗਰਮੀ ਦੀਆਂ ਛੁੱਟੀਆਂ ਸੱਚ, ਹਾਂ, ਇੱਥੇ ਖਾ ਕੇ ਤੂੰ ਸਿੱਖ ਲਈ ਸੀ ਪੱਗ।
ਨਾਨਕ ਸਿੱਖੀ ਮੈਂ, ਸਭ ਤੋਂ ਪਹਿਲਾਂ ਬੰਨ੍ਹੀ ਮੈਂ ਪੀਲੀ ਪੱਗ। ਪੀਲੀ ਕਿਹੜੀ? ਪੀਲੀ ਵੀ ਨਹੀਂ।
ਆਮ ਆਦਮੀ ਪਾਰਟੀ।
ਆਮ ਆਦਮੀ ਆ, ਭਗਵੰਤ ਮਾਨ ਦਾ ਰੰਗ ਪਾਇਆ ਮੈਂ।
ਹਾਂ, ਚਲੋ, ਅਸੀਂ ਤਾਂ ਵੋਟ ਪਾਉਣੀ ਨਹੀਂ ਇਸ ਵਾਰੀ ਕਿਸੇ ਨੂੰ ਵੀ। ਖਾਓ ਖਸਮਾਂ ਨੂੰ ਜਾ ਕੇ। ਤੇਲ ਚਾਹੀਦਾ? ਖਾਣਾ ਪੀਣਾ? ਤੇਲ ਹੈਗਾ।
ਕੈਮਰਾ ਥੋੜ੍ਹਾ ਉੱਤੇ ਥੱਲੇ ਕਰ ਲਿਆ ਕਰੋ, ਸ਼ੀਸ਼ਾ ਸਭ ਨੂੰ।
ਅੱਛਾ, ਠੀਕ ਆ ਜੀ, ਅਸੀਂ ਕੈਮਰਾ ਇੱਧਰ ਨੂੰ ਕਰ ਲੈਂਦੇ ਆਂ ਆਪਣਾ। ਕਾਰ ਸੇਵਾ ਸਿਰ ਸਿਰ ਜਾਣ ਡਈ। ਸੋ ਅੱਜ ਅਸੀਂ ਸਵੇਰੇ ਸਵੇਰੇ ਤੁਸੀਂ ਕਹਿਣਾ ਤੁਰ ਪਏ ਆ। ਅੱਜ ਜੇ 8 ਨਹੀਂ ਵੱਜੇ, 8 ਵੱਜ ਗਏ ਆ ਵੀ ਅਸੀਂ ਸੋਚਿਆ 8 ਵਜੇ ਤੋਂ ਪਹਿਲਾਂ ਨਿਕਲਣਾ।
ਤੇ ਮਤਲਬ ਤੇ ਨਹੀਂ ਸੀ ਬਣਦਾ ਪਰ
ਮਤਲਬ ਤੇ ਕੋਈ ਨਹੀਂ ਬਣਦਾ, ਪਤਾ ਨਹੀਂ ਯਾਰ ਮੈਂ ਅੱਜ ਨਵਾਂ ਸੂਟ ਪਾਇਆ। ਨਵਾਂ ਸੂਟ ਪਾਉਣ ਦਾ ਰੀਜ਼ਨ ਇਹ ਆ, ਮੈਂ ਆਪਣੇ ਤਿੰਨ ਸੂਟ ਟੇਲਰ ਨੂੰ ਦਿੱਤੇ ਸਟਿਚ ਕਰਨ ਵਾਸਤੇ। ਇਹ ਟੇਲਰ ਵੇਖ ਲਓ, ਕਦੀ ਕਦੀ ਇੰਜ ਕਰ ਦਿੰਦੇ, ਪਤਾ ਲੱਗਦਾ ਮੇਰਾ ਮਤਲਬ ਕਿ 22 ਸਾਲ ਪੁਰਾਣਾ ਟੇਲਰ ਆ, ਵੀ ਅੱਜ ਦਾ ਨਹੀਂ ਆ। 22 ਸਾਲ ਹੋ ਗਏ।
2000 ਕਿੰਨੇ ਸੂਟ ਖਰਾਬ ਹੋ ਗਏ।
2002 ਤੋਂ ਸ਼ੁਰੂ ਹੋਇਆ ਹੈ ਨਾ, ਮੈਂ ਉਹਦੇ ਕੋਲ ਸਟਿਚ ਕਰਾਉਂਦੀ ਵਰੁਣ
ਅੱਗੇ। ਹਾਏ, ਮੇਰੇ ਕਿੰਨੇ ਸੂਟ ਖਰਾਬ ਹੋ ਗਏ।
ਤੇ ਸੂਟ ਵੀ ਤੁਹਾਨੂੰ ਪਤਾ ਹੀ, ਭਾਵੇਂ ਸਸਤੇ ਹੋਣ ਤੇ ਭਾਵੇਂ ਹੋਣ ਮਹਿੰਗੇ, ਕਈ ਵਾਰ ਸਸਤੇ ਸੂਟ ਵੀ ਇੰਨੇ ਵੀ ਚਲੋ ਜ਼ਿਆਦਾ ਮਹਿੰਗੇ ਤੇ ਨਹੀਂ, ਇੱਕ 2500 ਦਾ ਹੀ ਹੈ ਨਾ, 2,500-2,500 ਦੇ ਦੋ ਹੀ ਤੇ ਇੱਕ ਜਿਹੜਾ ਸੀ 800-900 ਦਾ ਹੀ, ਜ਼ਿਆਦਾ ਮਹਿੰਗੇ ਵੀ ਨਹੀਂ, ਚਲੋ ਮਹਿੰਗੇ ਵੀ ਕਹਿ ਸਕਦੇ ਆ। ਕਾਟਨ ਦੇ ਸੂਟ ਗਰਮੀਆਂ ਵਾਲੇ ਜਿੱਦਾਂ ਦੇ ਹੁੰਦੇ ਆ, ਤੇ ਉਹ ਮੈਂ ਸਟਿਚ ਕਰਨ ਲਈ ਦਿੱਤੇ, ਕਿਤੇ ਡੇਢ ਮਹੀਨਾ ਹੋ ਗਿਆ, ਡੇਢ ਦੋ ਮਹੀਨੇ ਹੋ ਗਏ ਦਿੱਤਿਆਂ ਨੂੰ। ਤੇ ਰੋਜ਼ ਹੀ ਟੇਲਰ ਨੂੰ ਅੱਜ ਦੇਣਾ, ਅੱਜ ਦੇਣਾ, ਅੱਜ ਦੇਣਾ। ਦਲਜੀਤ ਦੀ ਨੇ ਵੀ ਦਿੱਤਾ ਸੀ ਇੱਕ, ਜਿਹੜਾ ਇਹਨਾਂ ਨੇ ਪਾਇਆ ਆ। ਤੇ ਇਹ ਇੱਕ ਦਿਨ ਗਏ, ਕਹਿੰਦੇ ਮੈਂ ਜਾਨੀ ਆਂ ਉੱਥੇ, ਹਨਾ। ਜਾ ਕੇ ਇਹਨਾਂ ਨੇ ਆਪਣਾ ਸੂਟ ਤੇ ਉੱਥੋਂ ਕਢਾ ਲਿਆ ਇੱਕ ਦਿਨ 'ਚ ਹੀ ਵੀ ਹਾਂ ਮੇਰਾ ਸੀ। ਬਾਅਦ 'ਚ ਕਹਿੰਦੇ ਕਿ ਆਹ ਵੇਖੋ, ਆਹ ਭਾਬੀ ਦਾ ਸੂਟ ਸੀਤਾ ਪਿਆ। ਕਹਿੰਦਾ, "ਨਹੀਂ, ਨਹੀਂ, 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 ਇਹ ਨਹੀਂ ਉਹਦਾ ਹੈਗਾ, ਨਾ, ਨਾ, ਨਾ।" ਉਧਰੋਂ ਵਰੁਣ ਵੀ ਕਹਿੰਦਾ, "ਭੂਜੀ, ਇਹ ਥੋੜ੍ਹੀ ਹੈ ਕਿ ਜਿਹੜੀ ਤੁਹਾਡੀ ਚੀਜ਼ ਹੈ ਤਾਂ ਕੋਈ ਹੋਰ ਨਹੀਂ ਲੈ ਸਕਦਾ।" ਇਹੀ ਕਿਹਾ ਸੀ ਵਰੁਣ?
ਹਾਂਜੀ।
ਵਰੁਣ, ਇਹੀ ਕਿਹਾ ਸੀ ਤੂੰ ਭੂਜੀ?
ਕਹਿੰਦਾ ਇੱਕ ਥਾਂ 'ਚ ਕਿੰਨੇ ਸੂਟ ਆਉਂਦੇ, ਤੁਹਾਡਾ ਹੀ ਇਕੱਲਾ ਹੁੰਦਾ ਆ।
ਤੇ ਇਕੱਲਾ ਤੁਹਾਡਾ ਹੀ ਹੋਊਗਾ। ਤੇ ਫੇਰ ਨਾ ਮੈਨੂੰ ਕਹਿੰਦੇ ਕਿ ਮੈਨੂੰ ਲੱਗਦਾ ਤੁਹਾਡਾ ਸੂਟ ਆ, ਪਰ ਉਹ ਮੰਨਦਾ ਨਹੀਂ, ਉਹ ਕਹਿੰਦਾ ਕਿਸੇ ਹੋਰ ਦਾ ਆ। ਮੈਂ ਕਿਹਾ ਚਲੋ ਠੀਕ ਆ ਨਾ, ਕਈ ਵਾਰ ਹੋਰ ਕਿਸੇ ਦਾ ਵੀ ਹੋ ਸਕਦਾ। ਤੇ ਮੈਂ ਕਹਿੰਦੇ ਤੁਸੀਂ ਇੱਕ ਵਾਰੀ ਜਾ ਕੇ ਆਓ। ਅਗਲੇ ਦਿਨ ਮੈਂ ਚਲੀ ਗਈ ਉੱਥੇ ਤੇ ਜਾ ਵੇਖਿਆ ਤੇ ਮੈਂ ਕਿਹਾ, "ਆਹ ਮੇਰਾ ਸੂਟ ਆ।" ਕਹਿੰਦਾ, "ਨਹੀਂ, ਇਹ ਤੇ ਤੇਰਾ ਹੈ ਹੀ ਨਹੀਂ।" ਉਹ ਮੈਨੂੰ ਬੋਲਦਾ ਇਸ ਤਰ੍ਹਾਂ ਹੀ ਆ, "ਨਹੀਂ, ਨਹੀਂ, ਨਹੀਂ, ਤੇਰਾ ਨਹੀਂ ਹੈ ਇਹ।" ਮੈਂ ਕਿਹਾ ਕਿ ਇਹ ਮੇਰਾ ਆ। ਕਹਿੰਦੇ, "ਨਹੀਂ, ਨਹੀਂ।" ਜਦੋਂ ਮੈਂ ਉਹਦਾ ਸਾਈਜ਼ ਵੇਖਿਆ, ਕੋਈ ਨਹੀਂ ਹੈ ਮੇਰਾ, ਹਾਂ, ਮੇਰਾ ਨਹੀਂ ਆ। ਤੇ ਜਦੋਂ ਮੈਂ ਅਚਾਨਕ ਮੇਰੇ ਉੱਪਰ ਧਿਆਨ ਪਿਆ, ਮੈਂ ਕਿਹਾ, "ਉਹ ਦੋ ਸੂਟ ਵੀ ਮੇਰੇ ਆ।" ਕਹਿੰਦਾ, ਫੇਰ ਸੋਚੀਂ ਪੈ ਗਿਆ, ਕਹਿੰਦਾ, "ਹੈਂ, ਅੱਛਾ, ਉਹ ਵੀ ਤੇਰੇ ਆ?" ਫੇਰ ਕੱਢੇ, "ਨਹੀਂ, ਇਹ ਤੇ ਫਲਾਣੀ ਧਾਰੀਵਾਲ ਵਾਲੀ ਕੁੜੀ ਦੇ ਆ, ਉਹਦੇ ਆ ਜੇ।" ਇਸ ਤਰ੍ਹਾਂ ਕਰਦਾ ਰਿਹਾ। ਤੇ ਫੇਰ ਮੰਨ ਗਿਆ, ਕਹਿੰਦਾ, ਉਹ ਇਹ ਤੇ ਸਾਈਜ਼ ਗਲਤ ਸੀਤਾ ਗਿਆ, ਕਿਸੇ ਹੋਰ ਦੇ ਨਾਪ ਦੇ ਸੀਤੇ ਆ। ਮੈਂ ਹੁਣ ਫਿਰ ਕੀ ਕਰਨਾ? ਕਹਿੰਦਾ, "ਕੋਈ ਗੱਲ ਨਹੀਂ, ਤੁਸੀਂ ਮੈਨੂੰ ਨਵੇਂ ਸੂਟ ਲਿਆ ਦਿਓ, ਮੈਂ ਤੁਹਾਨੂੰ ਫੇਰ ਬਣਾ ਦਿੰਦਾ ਆ।" ਫਿਰ ਮੈਂ ਉਹਨੂੰ ਦੋ ਨਵੇਂ ਸੂਟ ਦਿੱਤੇ, ਉਹਨੇ ਇੱਕ ਦਿਨ ਦੇ ਵਿੱਚ ਹੀ ਮੈਨੂੰ ਸੀ ਕੇ ਦੇ ਦਿੱਤੇ ਸੂਟ। ਪਹਿਲੇ ਡੇਢ ਮਹੀਨਾ ਲਾਇਆ ਤਿੰਨ ਸੂਟ ਸੀਣ ਤੇ, ਹੁਣ ਇੱਕ ਦਿਨ 'ਚ ਸੂਟ ਜਿਹੜੇ ਆ ਦੋ ਸੀਤੇ, ਦੋ ਸੀ ਕੇ ਤੇ ਫੜਾਤੇ ਆ। ਸੋ ਇਹ ਆ ਕਿ ਟੇਲਰ ਵੀ ਕਦੀ ਕਦੀ ਇਸ ਤਰ੍ਹਾਂ ਹੀ ਕਰ ਜਾਂਦੇ ਆ। ਨਾ, ਨਾ, ਕਹਿੰਦਾ, "ਨਾ, ਨਾ, ਇਹ ਤੇ ਤੇਰੇ ਨਹੀਂ, ਇਹ ਨਹੀਂ ਤੇਰਾ, ਇਹ ਨਹੀਂ ਤੇਰਾ।" ਜਦੋਂ ਮੈਂ ਦੋ ਹੋਰ ਦੱਸੇ, ਫਿਰ ਕਹਿੰਦਾ, "ਅੱਛਾ, ਇਹ ਤੇਰੇ ਆ।" ਤੇ ਉਹ ਹੁਣ ਸੂਟ ਜਿਹੜੇ ਆ, ਪਹਿਲਾਂ ਤੇ ਕਹਿੰਦਾ ਕਿ ਮੈਂ ਉਹ ਕੁੜੀ ਨੂੰ ਦੇ ਦੂੰਗਾ, ਹਨਾ, ਜਿਹਦੇ ਨਾਪ ਦੇ ਸੀਤੇ ਆ। ਉਹਨੂੰ ਫੋਨ ਕੀਤਾ, ਉਹ ਕਹਿੰਦੀ, "ਮੈਂ ਤੇ ਆਪਣੇ ਸੂਟ ਲੈ ਗਈ ਆ।" ਤੇ ਜਿਹੜੀ ਉਹ ਕੁੜੀ ਦੇ ਕਹਿੰਦਾ ਜਿਹੜੇ ਮੈਂ ਸੀਤੇ ਆ, ਫਿਰ ਉਹਨੂੰ ਕਿਹਾ, ਉਹ ਕਹਿੰਦੀ ਨਹੀਂ, ਸ਼ਾਇਦ ਨਹੀਂ ਲਏ ਹੋਣਗੇ ਉਹਨਾਂ ਨੇ। ਫਿਰ ਹੁਣ ਉਹ ਤਿੰਨੇ ਸੂਟ ਜਿਹੜੇ ਆ ਦਲਜੀਤ ਦੀਦੀ ਨੂੰ ਆਉਣਗੇ, ਉਹ ਕਹਿੰਦਾ ਮੈਂ ਇਹਨਾਂ ਦੇ ਸਾਈਜ਼ ਦੇ ਕਰ ਦਿੰਦਾ। ਸੋ ਇਹ ਹੁਣ ਪਾਉਣਗੇ, ਇਹਨਾਂ ਨੇ ਅੱਗੇ ਬੜੇ ਸਵਾ ਲਏ ਆ, ਤਿੰਨ ਹੋਰ ਮਿਲ ਜਾਣੇ।
ਮੇਰੇ ਕੋਲ ਤਾਂ ਵਾਕਈ ਬਹੁਤ ਸੂਟ ਹੋ ਗਏ ਨੇ। ਹਾਂ। ਮੈਨੂੰ ਲੱਗਦਾ ਮੇਰੀ ਅਲਮਾਰੀ ਭਰ ਜਾਣੀ ਆ ਇਸ ਵਾਰੀ ਸੂਟਾਂ ਦੇ ਨਾਲ। ਕਦੀ ਏਦਾਂ ਹੋਇਆ ਨਹੀਂ, ਇਹ ਫਸਟ ਟਾਈਮ ਏਦਾਂ ਹੋਣਾ ਮੇਰੇ ਨਾਲ।
ਹਾਂ, ਚਲੋ, ਗਰਮੀ 'ਚ ਵੈਸੇ ਵੀ ਸੂਟ ਖਰਾਬ ਬੜੇ ਹੁੰਦੇ, ਪਸੀਨਾ ਆਉਂਦਾ ਨਾ, ਤੇ ਸੂਟ ਬਹੁਤ ਜ਼ਿਆਦਾ ਖਰਾਬ ਹੁੰਦੇ। ਇੱਕ ਗਰਮੀ ਵਾਲੇ ਤੇ ਇੱਕੋ ਸੀਜ਼ਨ ਹੀ ਚੱਲਦੇ ਆ, ਜ਼ਿਆਦਾ ਨਹੀਂ ਦੇਰ ਚੱਲਦੇ, ਜਾਂ ਥੋੜ੍ਹਾ ਜਿਹਾ ਕੋਈ ਮਿਕਸ ਵਗੈਰਾ ਹੋਵੇ ਫੇਰ ਆ, ਪਰ ਕਾਟਨ ਜਿਹੜੀ ਆ, ਕਾਟਨ ਇੰਨਾ ਟਾਈਮ ਚੱਲਦੀ ਨਹੀਂ। ਸੋ ਅਸੀਂ ਤਾਂ ਟੇਲਰ ਦੀ ਗੱਲ ਕਰਨ ਡਏ ਪਏ ਵੀ ਟੇਲਰ ਕਈ ਵਾਰ ਇੰਜ ਕਰ ਦਿੰਦੇ ਆ, ਐਵੇਂ ਤੇ ਨਹੀਂ ਫਿਰ ਗਾਲਾਂ ਖਾਂਦੇ। ਤਾਂ ਹੀ ਮੈਂ ਬੁਟੀਕ ਦਾ ਕੰਮ ਨਹੀਂ ਸ਼ੁਰੂ ਕਰਦੀ। ਮੈਨੂੰ ਸਾਰੇ ਕਹਿੰਦੇ ਬੁਟੀਕ ਸ਼ੁਰੂ ਕਰ, ਮੈਂ ਜਿਹੜੀਆਂ ਗਾਲਾਂ ਉਹ ਕਿਹਨੇ ਖਾਣੀਆਂ?
ਹਰ ਕੋਈ ਮੈਨੂੰ ਇਹੀ ਕਹਿੰਦਾ, "ਤੇਰੀ ਬੁਟੀਕ ਚੱਲਣੀ ਬੜੀ ਆ, ਤੇਰੀ ਬੁਟੀਕ ਚੱਲਣੀ ਬੜੀ, ਸ਼ੁਰੂ ਕਰ, ਸ਼ੁਰੂ ਕਰ।" ਸਿਰਫ ਮੈਂ ਨਾ ਜੇ ਖੋਲ੍ਹਦੀ ਨਹੀਂ, ਉਹਦਾ ਰੀਜ਼ਨ ਇਹੀ ਆ ਵੀ ਆਹ ਜਿਹੜੀਆਂ ਗਾਲਾਂ ਨਾ ਜਨਾਨੀਆਂ ਦੀਆਂ ਸੁਣਨੀਆਂ, ਇਹ ਨਹੀਂ ਮੇਰੇ ਕੋਲ ਸੁਣੀਆਂ ਜਾਣੀਆਂ ਹਨਾ।
ਆਪ ਵੀ ਅਸੀਂ ਜਨਾਨੀ ਆ।
ਆਪ ਵੀ ਚਲੋ ਅਸੀਂ ਉਹੀ ਆ, ਉਹ ਤਾਂ ਉਹ ਮੇਰਾ ਟੇਲਰ ਵੀ ਕਹਿੰਦਾ, ਬੜਾ ਕੁਝ ਸੁਣਨਾ ਪੈਂਦਾ। ਮੈਂ ਕਿਹਾ, "ਭਰਾਵਾ, ਮੈਂ ਤੇ ਤੈਨੂੰ ਕੁਛ ਨਹੀਂ ਕਿਹਾ, ਮੈਂ ਤਾਂ ਸਗੋਂ ਚੁੱਪ ਕਰਕੇ ਸੂਟ ਲਿਆਤੇ ਆ।" ਇਹ ਵੀ ਚੱਲ ਕੋਈ ਨਹੀਂ, ਹੁਣ ਜੋ ਹੋ ਗਿਆ ਹੋ ਗਿਆ। ਤੇ
ਨਹੀਂ, ਮੈਂ ਉਹਨੂੰ ਕਿਹਾ, ਮੈਂ ਕਿਹਾ, "ਦੱਸ ਕਿੰਨੀ ਪ੍ਰਾਈਸ ਆ, ਕਿ ਮੈਂ ਤੈਨੂੰ ਚੱਲ ਸਟਿਚਿੰਗ ਦੇ ਪੈਸੇ ਦੇ ਦਿੰਦੀ ਆਂ।" ਕਹਿੰਦਾ, "ਨਹੀਂ ਨਹੀਂ, ਬਿਲਕੁਲ ਨਹੀਂ ਲੈਣੇ।"
ਕਹਿੰਦਾ, "ਮੈਂ ਨਹੀਂ ਲੈਣੇ।"
ਬੜਾ ਫੀਲ ਕੀਤਾ ਉਹਨੇ। ਮੈਂ, "ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ?" ਮੈਂ, ਗਲਤੀ ਹੋਈ ਜਾਂਦੀ ਹੈ।
ਤੇ ਧਿਆਨ ਨਾਲ। ਚਲੋ ਦਵਾਂਗੇ, ਸਟਿਚਿੰਗ ਦਵਾਂਗੇ, ਕਾਹਦੇ ਵਾਸਤੇ ਅਗਲੇ ਦਾ ਰੱਖਣਾ ਨਾ। ਪਰ ਉਹ ਤੇ ਮੇਰੇ ਕੋਲ ਫੋਨ ਮੰਗਣ ਡਿਆ ਕਿ ਮੈਨੂੰ ਫੋਨ ਦੇ ਕੇ ਜਾਓ ਭਾਜੀ। ਕਿਤੇ ਗੁਰਪ੍ਰਤਾਪ ਗਏ ਤੇ ਉਹਨੂੰ ਕਿਹਾ ਹੈ ਕਿ ਮੇਰੇ ਕੋਲ ਫੋਨ ਹੈਗਾ ਆ। ਕਹਿੰਦਾ ਮੇਰਾ ਫੋਨ ਖਰਾਬ ਹੋ ਗਿਆ। ਗੁਰਪ੍ਰਤਾਪ ਕਹਿੰਦਾ ਮੇਰੇ ਕੋਲ ਫੋਨ ਹੈਗਾ, ਕੋਈ ਨਹੀਂ, ਤੈਨੂੰ ਨਾ ਆਪੇ ਦੇ ਜੂਗੀ ਕੀਰਤ। ਮੈਨੂੰ ਕਹਿੰਦਾ ਫੋਨ ਇਸ ਤਰ੍ਹਾਂ ਕਿਹਾ ਸੀ। ਮੈਂ ਚਲੋ ਦੇ ਦਾਂਗੇ, ਫੋਨ ਹੈਗਾ ਇੱਕ, ਚਲੋ ਦੇ ਆਵਾਂਗੇ। ਸੋ ਗੱਲਾਂ ਬਾਤਾਂ ਬੜੀਆਂ ਹੋਈਆਂ। ਆਈਫੋਨ ਹੀ ਆ 12। ਤੇ ਕਦੀ ਕਦੀ ਸੋ ਸੂਟਾਂ ਨਾਲ ਇੰਜ ਵੀ ਹੋ ਜਾਂਦਾ ਹਨਾ, ਸੋਚਿਆ ਕੁਛ ਹੁੰਦਾ ਤੇ ਹੋ ਕੁਛ ਜਾਂਦਾ। ਮੇਨ ਜਿਹੜੀ ਗੱਲ ਹੀ ਕਰਨ ਵਾਲੀ ਸੀ, ਆਏ ਹਾਏ, ਧੁੱਪ ਨਿਕਲ ਜਾਂਦੀ ਆ ਨਾ, ਕਿ ਇੰਜ ਲੱਗਦਾ ਜਿਸ ਤਰ੍ਹਾਂ ਦੁਪਹਿਰਾਂ ਪਈਆਂ ਹੁੰਦੀਆਂ।